ਸਤਿਗੁਰੂ ਕਹਿ ਰਹੇ ਆ, ਜਿਹੜੇ ਮਨਮੁਖਤਾਈ ਵਾਲੇ ਗੁਰ ਹਨ ਨਾ ਮਨੁੱਖ, ਉਹਨਾਂ ਨੂੰ ਇਸ ਗੱਲ ਦਾ ਬੋਧ ਸਮਝ ਨਹੀਂ ਆਉਂਦੀ। ਤੇ ਗੁਰਮੁਖ ਸਦਾ ਮੁਖ ਉਜਲੇ, ਹਰ ਵਸਿਆ ਮਨ ਆਏ। ਜਿਹੜੇ ਗੁਰਮੁਖ ਜਨ ਹਨ, ਜਿਹਨਾਂ ਦਾ ਮੁਖ ਗੁਰੂ ਵੱਲ ਹੈ, ਉਹਨਾਂ ਜਿਹੜੇ ਮੁਖ ਹਨ ਨਾ, ਉਹ ਉਜਲ ਹਨ। ਉਜਲ ਦਾ ਭਾਵ ਹੁੰਦਾ ਪਵਿੱਤਰ ਹੋਣਾ, ਨਿਰਮਲ ਹੋ ਜਾਣਾ, ਸ਼ੁੱਧ ਹੋ ਜਾਣਾ, ਪਾਕ ਹੋ ਜਾਣਾ। ਇੱਕ ਤੇ ਦੇਖੋ ਮੁਖ ਹੁੰਦਾ ਜਿਹੜਾ ਇਹ ਅਸਥੂਲ ਰੂਪ ਚ ਹੈ ਆਪਣੇ ਕੋਲੇ, ਉਹਨੂੰ ਆਪਾਂ ਫੇਸ ਕਹੀਏ, ਮੂੰਹ ਕਹੀਏ। ਇੱਕ ਤੇ ਮੁਖ ਹੁੰਦਾ ਇਹ, ਤੇ ਦਾਗ ਲੱਗਿਆ ਤਾਂ ਆਪਾਂ ਨੂੰ ਮੂੰਹ ਤੇ ਵੀ ਪਰਵਾਹ ਨਹੀਂ, ਜਿਹੜੇ ਮੂੰਹ ਨੇ ਸੜ ਜਾਣਾ, ਜਿਹਨੇ ਸਿਵਿਆਂ ਤੱਕ ਹੀ ਜਾਣਾ, ਇਦੋਂ ਅੱਗੇ ਦੀ ਪਹੁੰਚ ਕੋਈ ਨਹੀਂ ਹੈਗੀ। ਕਿਸੇ ਦਾ ਵੀ ਮੂੰਹ ਅੱਗੇ ਤੇ ਨਹੀਂ ਜਾਏਗਾ ਨਾ। ਪਰ ਇੱਕ ਅੰਦਰਲਾ ਮੂੰਹ ਹੈ ਆਪਣਾ, ਜਿਹੜਾ ਸਾਰਿਆਂ ਨੇ ਆਪਾਂ ਧਰਮਰਾਜ ਕੋਲ ਜਾ ਕੇ ਵਿਖਾਉਣਾ। ਉਹਦੇ ਕਿੰਨੇ ਕੁ ਦਾਗ, ਕਿੰਨੇ ਕੁ ਪਾਪ, ਕਿੰਨੇ ਕੁ ਬੇਈਮਾਨੀ ਦੇ, ਜੈਲਸੀ ਦੇ ਛਿੱਟੇ ਉਹਦੇ ਉੱਤੇ ਪਏ ਐ। ਇਹ ਕੋਈ ਰੱਬ ਦੇ ਨਾਮ ਤੋਂ ਬਿਨਾਂ ਧੋ ਨਹੀਂ ਜੇ ਸਕਦਾ। ਇਹ ਆ ਬਾਹਰਲੇ ਮੂੰਹ ਦੇ ਉੱਤੇ ਬੜੇ ਤਰ੍ਹਾਂ ਦੇ ਵਾਸ਼ਿੰਗ ਪਾਊਡਰ ਲੈਣਾ ਦੇਣਾ ਬੜਾ ਕੁਛ ਲੱਗ ਸਕਦਾ, ਮੇਕਅਪ ਹੋ ਸਕਦਾ, ਇਹਦੇ ਬੰਦਾ ਐਨ ਜਿਵੇਂ ਕਾਲੇ ਡੰਝ ਰੰਗ ਤੋਂ ਚਿੱਟਾ ਬਣਾ ਲੈਂਦਾ। ਪਰ ਜਿਹੜਾ ਅੰਦਰਲਾ ਮੁਖ ਕਾਲਾ ਹੋਇਆ ਪਿਆ, ਜਿਹੜਾ ਜਨਮਾਂ ਜਨਮੰਤਰਾਂ ਤੋਂ ਜਿਹੜੀ ਮੈਲ ਚੜ੍ਹੀ ਪਈ ਆ, ਉਹਨੂੰ ਰੱਬ ਦੇ ਨਾਮ ਤੋਂ ਬਿਨਾਂ ਨਹੀਂ ਕੋਈ ਲਾਹ ਸਕਦਾ। ਤੇ ਉਹ ਮੁਖ ਨੇ ਅੱਗੇ ਜਾਣਾ, ਜਿਹਨੂੰ ਭਗਤ ਕਬੀਰ ਜੀ ਕਹਿੰਦੇ, ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਹੇਗਾ। ਹੁਣ ਸਵਾਲ ਤੇ ਖੜ੍ਹਾ ਹੋ ਸਕਦਾ ਨਾ ਵੀ ਭਾਈ ਮੂੰਹ ਤੇ ਸਾਡਾ ਸਿਵਿਆਂ ਤੱਕ ਹੀ ਜਾਂਦਾ, ਉੱਥੇ ਸੜ ਜਾਂਦਾ, ਹੱਡੀਆਂ ਦੀ ਮੁੱਠ ਬਣ ਜਾਂਦੀ, ਰਾਖ ਰਹਿ ਜਾਂਦੀ ਹੈ ਇਕੱਲੀ। ਭਾਵ ਸਪਸ਼ਟ ਹੈ ਵੀ ਇੱਕ ਮੂੰਹ ਹੋਰ ਆ ਜਿਹੜਾ ਰੱਬ ਦੇ ਘਰ ਜਾਣਾ।